ਹਾਂ ਮੈਂ ਇਹ ਦੌਲਤ ਕੰਮ ਕਰਦਾ ਹਾਂ ਹਾਂਜੀ ਤੇ ਮੇਰਾ ਇਸ ਟਾਈਮ ਤੇ ਛੁੱਟੀ ਹੁੰਦੀ ਹੈ ਮੈਂ ਆਪਣਾ ਆਫ ਕਰਕੇ ਘਰ ਆ ਰਿਹਾ ਸੀਗਾ ਤੇ ਅਸੀਂ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀਗੀ ਤੁਸੀਂ ਕਿਧਰੋਂ ਆਪਣੇ ਘਰ ਵੱਲ ਕਿਧਰ ਰਹਿੰਦੇ ਸੀ ਅਸੀਂ ਫਿਰ ਰਾਜਨਗਰ ਪਾਵਾਂਗੇ ਅਸੀਂ ਅਸੀਂ ਇਧਰੋਂ ਘਰ ਜਾ ਰਹੇ ਸੀ ਹਾਂਜੀ ਹਾਂਜੀ ਮੈਂ ਘਰ ਜਾ ਰਿਹਾ ਸੀਗਾ ਤੇ ਮੈਂ ਹਲੇ ਚੌਂਕ ਬਾਹਰ ਕਰਨਾ ਹੀ ਸੀਗਾ ਲਾਈਟ ਵੀ ਇਹ ਕੋਈ ਸੀਗੀ ਨਹੀਂ ਤੇ ਉਹ ਇਧਰੋਂ ਬਹੁਤ ਜ਼ਿਆਦਾ ਤੇਜ਼ ਆਏ ਜੀ ਅੱਛਾ ਜੀ ਕਿਧਰ ਹੀ ਸਾਈਡ ਤੋਂ ਆ ਰਹੇ ਸੀ ਭਾਈ ਕਾਰ ਵਾਲੇ ਆ ਰਹੇ ਸੀ ਟਿਕਟਿਕ ਵੱਲੋਂ ਅੱਛਾ ਜੀ ਹਾਂ ਜੀ ਤੇ ਮੈਂ ਸਾਹਮਣੇ ਜਾਣਾ ਸੀਗਾ ਅੱਛਾ ਜੀ ਉਸ ਵਾਲੇ ਰੋਡ ਤੇ ਜੀ ਸਰ ਤੇ ਗਰੋਂ ਨਾਲ ਜਦੋਂ ਗੱਡੀ ਬਹੁਤ ਤੇਜ਼ ਸੀਗੀ ਉਹ ਆ ਕੇ ਵਜੇ ਵਿੱਚ ਉਦੋਂ ਨੁਕਸਾਨ ਹੋ ਗਿਆ ਮੋਟਰਸਾਈਕਲ ਦਾ ਵੀ ਤੇ ਨਾਲ ਆਪਣਾ ਵੀ ਅੱਛਾ ਜੀ ਜਦੋਂ ਅਸੀਂ ਆਂਦਾ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੀ ਪੀਤੀ ਵੀ ਹੋਈ ਸੀਗੀ ਜੀ ਡਰਿੰਕ ਉਹਨਾਂ ਨੇ ਹੀ ਕੀਤੀ ਅਗਵਾ ਨੂੰ ਪੈਰੇ ਸੀ ਭਾਈ ਕਿੰਨੇ ਵੀ ਜਾਣੇ ਸੀ ਉਹ ਤਿੰਨੇ ਜਾਣੇ ਸੀ ਭਾਜੀ ਦੋ ਮੁੰਡੇ ਇੱਕ ਕੁੜੀ ਸਰ ਤਿੰਨਾਂ ਨੇ ਡਰਿੰਕ ਦਿੱਤੀ ਸੀ ਸਾਰੀ ਡਰਿੰਕ ਦਿੱਤੀ ਸੀ ਉੱਤਰ ਕੇ ਸਭ ਕੁੜੀ ਸਾਨੂੰ ਬੋਲਦੀ ਸੀਗੀ ਕੀ ਕਹ ਰਹੀ ਸੀ ਬੜੀ ਉ ਡਿੰਗ ਕਿੰਨਾ ਕੀਤੀ ਭਾਈ ਆ ਵਾਉਂਟਿੰਗ ਦੇਖ ਲਓ ਤੁਸੀਂ ਗੱਡੀ ਨੰਬਰ ਆਈ ਦੇਖਿਆ ਤੁਸੀਂ ਗੱਡੀ ਨੰਬਰ ਕੀ ਸੀਗਾ ਪੀਵੀ08 ਭਾਈ 001 ਨਹੀਂ ਪੂਰਾ ਪੂਰਾ ਨੰਬਰ पीएम एम 0011 ਭਾਜੀ ਕੀ ਆ ਗੱਡੀ ਪੂਰਾ ਨੰਬਰ ਦੁਬਾਰਾ ਬੋਲੂਗੀ ਪੀਵੀ 08 ਏਐਮ 0011 ਅੱਛਾ ਜੀ ਜੀ ਹੋ ਗਿਆ ਹਾਂਜੀ ਤੇ ਗੱਡੀ ਤੁਹਾਨੂੰ ਉਹਨੇ ਤੁਹਾਨੂੰ ਗੱਲਬਾਤ ਇਲਾਜ ਬਾਰੇ ਪੁੱਛਣ ਦੀ بجائے ਤੁਹਾਡੇ ਨਾਲ ਗੱਡੀ ਜਿਹੜੀ ਮਾਰ ਕੇ ਭਜਾਣ ਦੀ ਕੋਸ਼ਿਸ਼ ਕੀਤੀ ਬਿਲਕੁਲ ਭਾਈ ਉਹ ਜਿਹੜਾ ਜਣਦੇ ਵਿੱਚ ਕਰ ਰਹੇ ਸੀ ਗੱਡੀ ਅੱਛਾ ਉੱਤੋਂ ਉੱਪਰ ਜਾਂਦੇ ਹਾਂਜੀ ਭਾਜੀ ਮੌਕੇ ਤੇ ਤੁਸੀਂ ਇਕੱਲੇ ਸੀਗੇ ਮੌਕੇ ਤੇ ਭਾਜੀ ਨਾਲ ਮੇਰੇ ਦੋ ਫਰੈਂਡ ਸੀਗੇ ਨਾਲ ਉਹ ਛੁੱਟੀ ਕਰ ਕੇ ਇਕੱਠੇ ਛੁੱਟੀ ਕਰੀ ਦੀ ਹੈ ਅੱਛਾ ਜੀ ਹਾਂਜੀ ਮੌਕੇ ਦੇ ਨਾਲ ਸੀ ਆਪਣੇ ਹਾਂਜੀ ਹਾਂਜੀ ਮੌਕੇ ਤੇ ਨਾਲ ਸੀਗੇ ਅੱਛਾ ਜੀ ਬਿਲਕੁਲ ਭਾਜੀ ਜੀ ਚਲੋ ਅਸੀਂ ਸਰ ਕੋ ਸਰਟ ਵਗੈਰਾ ਤਾਂ ਲੱਗੀਆਂ ਤੁਹਾਡੇ ਸਰਟ ਭਾਜੀ ਲੱਗਦੇ ਥੋੜੀ ਬਹੁਤ ਹੀ ਲੱਗੀ ਆ ਪਾਸੇ ਅੱਛਾ ਜੀ ਤੇ ਸਰ ਕੀ ਨਾਮ ਆਪਣਾ ਮੇਰਾ ਭਵਿੰਦਰ ਸਿੰਘ ਮੈਨੂੰ ਫੋਨ ਕਰਕੇ ਬੁਲਾਇਆ ਇਹਨੇ ਅੱਛਾ ਜੀ ਮੈਂ ਘਰ ਹੀ ਸੀਗਾ ਅੱਛਾ ਜੀ ਤੇ ਦੱਸਿਆ ਮੈਨੂੰ ਮੈਨੂੰ ਕਹਿੰਦਾ ਪਾਪਾ ਕਬੂਤਲਾ ਚੌਂਕ ਆ ਜਾਓ ਮੈਨੂੰ ਪਰ ਦੱਸਿਆ ਨਹੀਂ ਗੱਲ ਕੀ ਮੈਂ ਉਸੇ ਵੇਲੇ ਆ ਗਿਆ ਉੱਟ ਕੇ ਅੱਛਾ ਜੀ ਖਰਾਬ ਵਗੈਰਾ ਦੱਸਿਆ ਓਵਰ ਕੀਤੀ ਹੋਈ ਸੀ ਦੱਸਿਆ ਜਦੋਂ ਇੱਥੇ ਆ ਕੇ ਪਤਾ ਲੱਗਿਆ ਸੀ ਫਾਦਰ ਸਾਹਿਬ ਹਾਂਜੀ ਅੰਕਲ ਜੀ ਕੀ ਨਾਮ ਤੁਹਾਡਾ ਮੇਰਾ ਭਵਿੰਦਰ ਸਿੰਘ ਬਣਾਇਆ ਕੀ ਅੰਕਲ ਤੁਹਾਡੇ ਜਿਹੜਾ ਕੀ ਕੋਲ ਆਈ ਤੁਹਾਨੂੰ ਮੇਰੇ ਬੇਟ ਕੀ ਗੱਲ ਹੋਈ ਮੈਂ ਗੱਡੀ ਚੱਕ ਕੇ ਇੱਥੇ ਆ ਗਿਆ ਇੱਥੇ ਆ ਗਿਆ ਪਤਾ ਲੱਗਾ ਵੀ ਆਹ ਗੱਲ ਹੈ ਗੱਡੀ ਹਿੱਟ ਕਰਕੇ ਇਹਨੂੰ ਚਲੇਗੀ ਐਕਸੀਡੈਂਟ ਹੋਣ ਤੋਂ ਬਾਅਦ ਮੁੰਡਿਆਂ ਦੇ ਕੋਈ ਪੱਗ ਵੀ ਉਤਰੀ ਚਾਰ ਮੁੰਡੇ ਦੀ ਇਹ ਕੰਮ ਤੋਂ ਆ ਰਿਆ ਸੀ ਨਾ ਇਹਨੇ ਕੋਈ ਡਰਿੰਕ ਕੀਤੀ ਨਾ ਕੁਝ ਕੀਤਾ ਹੋਇਆ ਆਪਣਾ ਕੰਮ ਤੋਂ ਆ ਰਿਆ ਸੀ ਠੀਕ ਹੈ ਉਹ ਗੱਡੀ ਆਈ ਹੈ ਉਹ ਗੱਡੀ ਤੋਂ ਉਹਨਾਂ ਨੇ ਉਲਟੀਆਂ ਵੀ ਮਾਰੀਆਂ ਆ ਆ ਸਾਹਮਣੇ ਉਲਟੀਆਂ ਮਾਰੀਆਂ ਗੱਡੀ ਵਾਲੇ ਨੇ ਇੱਕ ਲੜਕੀ ਸੀ ਦੋ ਲੜਕੇ ਸੀ ਇਹਨਾਂ ਦੀ ਕੈਮਰੇ ਚ ਵੀ ਆ ਜਾਣਾ ਉਹਨਾਂ ਕਹਾੜੇ ਵੀ ਨਹੀਂ ਸੀ ਹੋ ਰਹੇ ਨੰਬਰ ਨੂੰ ਪਰ ਹੈਗਾ ਵਿੱਚ ਹਾਂਜੀ ਇਹਨਾਂ ਕੋਈ ਨੰਬਰ ਹੈਗਾ ਕੋਈ ਗੱਲ ਨਹੀਂ ਅਸੀਂ ਕਰ ਲੈਣਾ ਵੈਰੀਫਾਈ ਨਾ ਕੋਈ ਐਪਲੀਕੇਸ਼ਨ ਲੈ ਕੇ ਜੋ ਵੀ ਤੁਹਾਨੂੰ ਕੀ ਮਾਮਲਾ ਦੱਸਣ ਬੀਰਫ ਕਦਮ ਵਾਲੇ ਦਾ ਸਾਨੂੰ ਵੀ ਕੋਈ ਤੁਹਾਡੇ ਹੁੰਦੇ ਆ ਮੈਂ ਜਸਤਾ ਜਿਆ ਆਈਆਂ ਜੀ ਜੀ ਜੋ ਪੁੱਛਿਆ ਕਿ ਇਹ ਲੜਕਾ ਡੋਲਫਿਨ ਚ ਕੰਮ ਕਰਦਾ ਸੀ ਔਰ ਇਧਰ ਇਹਨਾਂ ਦਾ ਘਰ ਸੀਗਾ ਬਾਬਾ ਖੇਲ ਸਾਈਡ ਪੂਰੇ ਜਾਂਦਾ ਪਿਆ ਸੀ ਔਰ ਚਿਕਚਿਕ ਚੌਕ ਵੱਲੋਂ ਜਿਹੜੀ ਇੱਕ ਗੱਡੀ kia ਆ ਰਹੀ ਸੀ ਉਹਨੇ ਇਹਨੂੰ ਹਿੱਟ ਕੀਤਾ ਔਰ ਇਹਨਾਂ ਦੇ ਇੱਥੇ ਇਹ ਡਰਤਾ ਥੱਲੇ गिर ਗਿਆ ਉਸ ਤੋਂ ਬਾਅਦ ਇਹਨਾਂ ਦਾ ਆਪਸ ਵਿੱਚ ਝਗੜਾ ਵੀ ਹੋਇਆ ਕਹਿੰਦੇ ਤੇ ਉਹਨਾਂ ਨੇ ਇਹਨੂੰ ਕੋਈ ਵੱਧ ਘੱਟ ਨਹੀਂ ਬੋਲਿਆ। ਹੋਰ ਬਾਕੀ ਸਾਰਾ ਅਸੀਂ ਮਾਰਨਿੰਗ ਜਿਹੜੇ ਆ ਇੱਥੇ ਤੇ ਕੈਮਰੇ ਖਲਵਾ ਕੇ ਸਾਰੀ ਗੋਡੇ ਵੀ ਚੈੱਕ ਕਰ ਲਵਾਂਗੇ ਔਰ ਜੋ ਵੀ ਸਾਨੂੰ ਹੁਣ ਐਪਲੀਕੇਸ਼ਨ ਦੇਣਗੇ ਉਹਦੇ ਅਕੋਰਡਿੰਗ ਅਸੀਂ ਗੱਡੀ ਦਾ ਨੰਬਰ ਟਰੇਸ ਕਰਕੇ ਔਰ ਉਹ ਬੰਦੇ ਨੂੰ ਇਹ ਕਹਿ ਰਹੇ ਨੇ ਨਾਲ ਕਿਹਾ ਗਿਆ ਸੀ ਸਾਡੀ ਜਿਹੜੀ ਟੈਂਕੀ ਚ ਟੁੱਟੀ ਆ ਜਾਂ ਹੈਗਾ ਮੈਨੂੰ ਹਰਜਾਨਾ ਭਰ ਦਿਓ ਤੇ ਆਪਣਾ ਜੋ ਵੀ ਮੇਰੇ ਨੁਕਸਾਨ ਆ ਮੇਰਾ ਭਰ ਦਿਓ ਤੇ ਮੈਨੂੰ ਹਸਪੀਟਲਾਈਜ਼ ਮੇਰੇ ਗੋਡੇ ਸੱਟ ਲੱਗੀ ਆ ਤੇ ਮੇਰਾ ਇਲਾਜ ਕਰਾ ਦਿਓ ਤੇ ਉਲਟਾ ਉਹਨਾਂ ਨੇ ਇਲਾਜ ਕਰਾਣ ਦੀ ਬਜਾ ਗੱਡੀ ਭਜਾ ਲਈ। ਤੇ ਇਹ ਕਹਿ ਰਹੇ ਆ। ਨਹੀਂ ਵੇ